ਉਹ ਭਗਤਾ, ਕੀ ਹਾਲ ਆ? ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਉਹ ਗੱਲ ਤਾਂ ਸੁਣ, ਕੀ ਹਾਲ ਆ? ਉਹ ਆ ਬੰਦ ਕੇ ਪੈਂਟ ਬੰਨ, ਪੈਂਟ ਬੰਨ, ਬੰਨ ਲਾ। ਉਹ ਖਾ, ਚਾਹ ਲੈ ਕੇ ਆਏ ਤੇਰੇ ਤੇ, ਰੋਟੀ, ਰੋਟੀ ਲੈ ਕੇ ਆਏ ਨਾਲ ਚਾਹ।
ਰੋਟੀ,
ਰੋਟੀ, ਰੋਟੀ। ਕੀ ਹਾਲ ਆ?
ਠੀਕ ਹੈ, ਠੀਕ ਹੈ, ਠੀਕ ਹੈ।
ਕੀ ਗੱਲ ਆ, ਕੀ ਹਾਲ ਬਣ ਗਏ?
ਹਾਂ, ਮੈਂ
ਖਾਣਾ ਖਾਣਾ? ਖਾਣੇ ਖਾਣਾ, ਖਾਣਾ ਖਾਣੇ। ਨਾਮ ਕੀ ਤੇਰਾ?
हाँ?
ਨਾਮ?
नाम खाना, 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 खाना।
तेरा नाम ਕੀ ਆ?
नाम नहीं है।
नाम नहीं है आपका? मेरी बात तो सुन। ओ बात सुन भाई, बात तो सुन, बात सुन।
ਆ ਲਿਆ ਬੰਦ ਕੇ।
कोई नहीं, कोई नहीं।
खाना नहीं है, खाना नहीं है, खाना नहीं है।
खाना खाने हैं?
हाँ, हाँ।
खाना लेने, लेने। ਆ ਕੀ ਹਾਲ ਬਣ ਗਿਆ ਤੇਰਾ?
खाना नहीं है बाबू, खाना
ਉਹ ਖਾਣਾ ਇੱਧਰਲੇ ਪਾਸੇ ਆ ਜਾਓ। ਖਾਣਾ, ਆ ਕੀ ਹਾਲ ਬਣ ਗਿਆ ਤੇਰਾ?
हाँ?
आपकी मदद के लिए आए हैं।
कौन बोले?
आपकी मदद के लिए आए हैं, आपकी मदद करने।
खाना नहीं है बाबू।
बात सुन, बात सुन, घर पे जाना है अपने घर पे?
हाँ।
अपना घर है?
हाँ।
कहाँ पे है?
वो
कहाँ है?
Benjamin, Benjamin, Benjamin.
Benjamin?
हाँ।
आपका नाम क्या है?
हाँ?
नाम?
नाम?
हाँ।
नाम तो बेंजामिन है, बेंजामिन।
तेरा नाम बेंजामिन है?
हाँ।
कहाँ का रहने वाला?
बेंजामिन तो वरंगल है, वरंगल।
मेरी बात तो सुन, आपको लेने आए हैं।
हाँ।
आपके घर पे छोड़ने आए हैं। आपका घर वाले मिल गए, आपके घर पे छोड़ने आए हैं।
हाँ। हाँ।
जाएगा ना घर पे?
हाँ।
हाँ, मेरा खाना खाते हैं, खाना खाते हैं। चलो उठो, उठ मेरा भाई, उठ, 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 आजा।
ये गट्टे, गट्टे, गट्टे।
मेरी बात तो सुन, आपको अच्छे कपड़े देने हैं और खाना देना है।
हाँ। हाँ।
आप मेरा भाई उठो, आ जाओ।
गट्टे, गट्टे, गट्टे।
क्या?
कहने का,
खाना उधर है, गाड़ी के पास है, आ जाओ, आ जाओ, गाड़ी के पास है खाना। आ जा, कोई नहीं, बंदी है, आ जा। आ मेरा भाई, ਆ ਦੇਖ ਲਓ ਜੀ ਹਾਲਾਤ।
गड्ढे में गड्ढे।
ਫਿਰੋਜ਼ਪੁਰ ਰੇਲਵੇ ਸਟੇਸ਼ਨ ਤੇ ਆਹ ਵੀਰ, ਆਹ ਰੇਲਵੇ ਸਟੇਸ਼ਨ ਹੈ ਬਿਲਕੁਲ ਇਹਦੇ ਨਾਲ।
खाना खाते हैं। आ जा, उसके
ਤੇ ਹਾਲਾਤ ਆਹ ਦੇਖੋ ਵਿਚਾਰੇ ਦੇ ਵਾਲਾਂ ਦੇ ਕੀ ਹਾਲਾਤ ਬਣ ਗਏ।
हाँ।
ਆਹ ਦੇਖੋ, ਤੁਹਾਨੂੰ ਦਿਖਾਈਏ ਇਹਦੇ ਹਾਲਾਤ।
ये गड्ढे में गड्ढे।
ਇੱਕ ਮਿੰਟ ਰੁਕ ਬਾਈ, ਇਹ ਦੇਖੋ, ਆਹ ਵੇਖੋ ਬਾਈ, ਓ ਵਾਹਿਗੁਰੂ।
गड्ढे गड्ढे।
ਆਹ ਦੇਖੋ ਜੀ ਹਾਲਾਤ, ਆਹ ਦੇਖੋ ਹਾਲਾਤ ਇਹਦੇ।
कब है, कब है?
खाना खाने जाते हैं।
खाना खाते हैं भाई, खाना खाते, खाना खाते हैं। ਆਹ ਦੇਖੋ ਜੀ ਹਾਲਾਤ, ਵਿਚਾਰਾ ਪਤਾ ਨਹੀਂ ਕਿੰਨੇ ਸਾਲਾਂ ਤੋਂ ਨਹਾਤਾ ਹੀ ਨਹੀਂ।
बेंजामिन, बेंजामिन, बेंजामिन।
8-9 ਸਾਲ ਹੋ ਗਏ ਦੱਸਦੇ ਆ ਵੀ ਇਹ ਵਿਚਾਰਾ ਇੰਨਾ ਹਾਲਾਤਾਂ 'ਚ ਹੀ। ਵਾਹਿਗੁਰੂ ਨੇ ਅੱਜ ਆਪਣੀ ਡਿਊਟੀ ਲਾਈ ਆ। ਅੱਜ ਆਪਾਂ ਇਹ ਬਾਈ ਨੂੰ ਲੈਣ ਆਏ ਆ ਫਿਰੋਜ਼ਪੁਰ ਰੇਲਵੇ ਸਟੇਸ਼ਨ ਤੋਂ, ਤੇ ਅਰਦਾਸ ਕਰਿਓ ਕਿ ਆਪਾਂ ਬਾਈ ਦੀ ਮਦਦ ਕਰ ਸਕੀਏ।
ਤੇ ਇਹਨੂੰ ਆਪਾਂ ਇੱਥੇ ਆਸ਼ਰਮ 'ਚ ਹੀ ਆਪਣੇ ਕੋਲ ਰੱਖਾਂਗੇ। ਆ ਖਾਣਾ ਖਾਈਏ।
ਬਿੰਜਮੈਨ।
ਓ ਬਿੰਜਮੈਨ, ਖਾਣਾ ਖਾਏਂ ਭਾਈ, ਖਾਣਾ। ਉਠੋ ਮੇਰਾ ਭਾਈ।
ਚਲੋ ਉਠੋ।
ਉਠੋ, ਉਠੋ, ਉਠੋ। ਆਹ ਹਾਲਾਤ ਵੇਖੋ ਜੀ ਇਹਦੇ। ਆ ਦਿਖਾਈ ਮਨਦੀਪ ਕਲੋਜ਼ ਕਰਕੇ। ਪਤਾ ਨਹੀਂ ਵਿਚਾਰੇ ਨੇ ਵਾਲ ਵਾਹੇ ਨਹੀਂ, ਕਿੰਨਾ ਚਿਰ ਹੋ ਗਿਆ।
ਚਲੋ, ਚਲੋ ਆਓ, ਖਾਣਾ ਖਾਈਏ।
ਆ ਦੇਖੋ ਜੀ, ਆ ਦੇਖੋ।
उठो, खाना खाइए।
कहाँ खाइए?
उठो फिर।
ਚਲੋ ਆ ਮੇਰਾ ਭਾਈ।
उठोगे तो फिर चलेंगे।
ਉਠੋ, ਓ ਬੱਲੇ ਬੱਲੇ ਬੱਲੇ, आ जा भाई, आ जा, आ जा, आ जा। खाना खाते हैं, खाना खाते हैं। कपड़े, नए कपड़े भी डालेंगे।
हाँ।
नए ਖਾਣਾ।
उधर।
ਝਾੜੀਆਂ ਬੂਟੀਆਂ ਦੇ ਵਿੱਚ ਐਈਂ ਵਿਚਾਰਾ ਪਿਆ ਰਹਿੰਦਾ।
ਅਯੋ ਮੰਮੀ।
ਇੰਨੇ ਮਾੜੇ ਹਾਲਾਤ ਆ, ਜਾਨਵਰਾਂ ਦੇ ਵੀ ਇੰਨੇ ਮਾੜੇ ਹਾਲਾਤ ਨਹੀਂ ਹੁੰਦੇ ਜਿੰਨੇ ਇਹ ਵੀਰ ਦੇ ਹਾਲਾਤ ਮਾੜੇ ਹੋਏ ਪਏ ਆ। ਵਾਹਿਗੁਰੂ। ਆਹ ਦੇਖ ਲਓ ਜੀ ਵੀਰ ਦੇ ਵਾਲਾਂ ਦੇ ਹਾਲਾਤ, ਰੱਸੇ ਬਣੇ ਪਏ ਸੀ ਆ ਰੱਸੇ। ਇੰਨਾ ਮਜ਼ਬੂਤ ਰੱਸਾ ਵੀ ਨਹੀਂ ਹੁੰਦਾ ਜਿੰਨੇ ਵਾਲ ਜੁੜ ਜੁੜ ਕੇ ਮਜ਼ਬੂਤ ਬਣੇ ਪਏ ਸੀ। ਆਹ ਦੇਖੋ ਕੀ ਹਾਲ ਬਣ ਗਏ ਜੀ। ਵਿਚਾਰੇ ਨੂੰ ਕਿਸੇ ਨੇ ਦੇਖਿਆ ਹੀ ਨਹੀਂ 8-9 ਸਾਲ ਤੋਂ। ਇਹਨਾਂ ਹਾਲਾਤਾਂ ਦੇ ਵਿੱਚ ਵਿਚਾਰਾ ਸੀਗਾ। ਅੱਜ ਵਾਹਿਗੁਰੂ ਨੇ ਆਪਣੀ ਡਿਊਟੀ ਲਾਈ ਆ ਤੇ ਵੀਰ ਕੋਲੇ ਪਹੁੰਚੇ ਆਪਾਂ ਤੇ ਵਾਹਿਗੁਰੂ ਮਿਹਰ ਕਰੇ। ਹਾਂ ਬਾਈ, ਠੀਕ। ਵਾਹਿਗੁਰੂ, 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 ਵਾਹਿਗੁਰੂ। ਧੰਨ ਗੁਰੂ ਨਾਨਕ। ਵਾਹਿਗੁਰੂ, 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 ਵਾਹਿਗੁਰੂ। ਕੱਟ ਦਿੰਦੇ। ਵਾਹਿਗੁਰੂ, ਵਾਹਿਗੁਰੂ। ਸਾਰਾ ਕੁਝ ਹੈਗਾ, ਹੈਗਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, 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 ਵਾਹਿਗੁਰੂ।
एक मिनट।
चलते हैं। क्या नाम बताया था?
हाँ।
नाम क्या था?
बिंजमैन, बिंजमैन।
बिंजमैन, बिंजमैन।
बिंजमैन भाई, बिंजमैन भाई।
ਬਿੰਜਮੈਨ। ਵਾਹਿਗੁਰੂ, ਸਤਨਾਮ। ਬਿੰਜਮੈਨ ਨੂੰ ਬਾਬਾ ਤੰਦਰੁਸਤੀ ਦੇ। ਵਾਹਿਗੁਰੂ ਮਿਹਰ ਕਰ। ਸਤਨਾਮ, ਧੰਨ ਗੁਰੂ ਨਾਨਕ। ਏ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਵੇਂ ਕੱਪੜਿਆਂ ਵਾਲੇ ਉਹ ਲਿਆਓ ਵੀਰੇ, ਇਹ ਨਹੀਂ, ਨਵੇਂ ਕੱਪੜੇ ਲਿਆਂਦੇ ਜਿਹੜੇ ਅੱਜ। ਅਗਲੇ ਪਾਸੇ ਪਿਆ ਲਿਫਾਫਾ।
चल, बेंजामिन घर जाएंगे, ये सब भी करना ना, घर जाएंगे, बेंजामिन घर जाएंगे।
बेंजामिन घर जाएगा। बेंजामिन कहाँ जाएगा? घर पे जाएगा। ओ बेंजामिन, बेंजामिन।
Benjamin Bible, Bible, Benjamin Bible.
भाई बेंजामिन, बेंजामिन घर पे जाएगा, घर पे जाएगा।
हाँ, Bible, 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 Benjamin Bible.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੁਛ ਅੱਗੇ ਤੁਸੀਂ ਵੀਡੀਓ ਦੇਖੀ ਹੈ ਜਿਹੜੀ, ਆ ਵੀਰ ਆ ਬੈਂਜਮੈਨ ਆਪਣਾ ਨਾਮ ਦੱਸਦਾ, ਜਿਹਦੇ ਹਾਲਾਤ ਤੁਸੀਂ ਭਲੀ ਭਾਂਤ ਪਹਿਲਾਂ ਹੀ ਦੇਖ ਹੀ ਲਏ ਆ ਵੀ ਕਿਹੜੇ ਹਾਲਾਤਾਂ 'ਚ ਰਹਿੰਦਾ ਸੀ, ਕਿਵੇਂ ਮਿੱਟੀ ਦੇ ਵਿੱਚ, ਝਾੜੀਆਂ ਦੇ ਵਿੱਚ, ਇੱਥੇ ਫਿਰੋਜ਼ਪੁਰ ਰੇਲਵੇ ਸਟੇਸ਼ਨ ਆ, ਉੱਥੇ ਪਿਆ ਸੀਗਾ। ਪਿਛਲੇ 8-10 ਸਾਲ ਤੋਂ ਇਹ ਵੀਰ ਇਹਨਾਂ ਹਾਲਾਤਾਂ 'ਚ ਪਿਆ ਸੀਗਾ। ਇਹ ਬਜ਼ੁਰਗਾਂ ਨੇ, ਇਹਨਾਂ ਨੇ, ਅੰਕਲ ਜੀ ਉਹਨਾਂ ਨੇ ਸਾਨੂੰ ਵੀਡੀਓ ਭੇਜੀ। ਅੱਜ ਵਾਹਿਗੁਰੂ ਨੇ ਆਪਣੀ ਡਿਊਟੀ ਲਾਈ। ਅੱਜ ਬੈਂਜਮੈਨ ਨੂੰ ਨਾਲ ਲੈ ਕੇ ਚੱਲੇ ਆ। बेंजामिन हमारे साथ जाएगा?
एक रोटी।
एक रोटी मिल जाएगी। ਦੱਸਦੇ ਆ ਬਈ ਜਦੋਂ ਜਦੋਂ ਆਇਆ ਉਦੋਂ ਵਧੀਆ ਸੀਗਾ, ਆਪਣੇ ਆਪ ਨੂੰ ਗਜ਼ਟਡ ਅਫਸਰ ਦੱਸਦਾ ਸੀਗਾ ਤੇ ਬਹੁਤ ਵਧੀਆ ਸਿਗਨੇਚਰ ਕਰਦਾ ਤੇ ਬਹੁਤ ਪੜ੍ਹਿਆ ਲਿਖਿਆ। ਅੱਗੇ ਰੱਬ ਜਾਣਦਾ ਵੀ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ, ਕਿਉਂਕਿ ਇਹਦੇ ਬਾਰੇ ਹਜੇ ਜਾਣਕਾਰੀ ਕਿਸੇ ਨੂੰ ਵੀ ਨਹੀਂ। ਅੱਛਾ ਜੀ।
ਹਾਂ, ਦੱਸਣ ਵਾਲੇ ਦੱਸਦੇ ਆ, ਉੱਥੇ ਦੋਨੀ।
ਪਰ ਪਹਿਲਾਂ ਇਹਦੇ ਹਾਲਾਤ ਦੇਖ ਲਓ ਕੀ ਸੀ ਤੇ ਵਾਹਿਗੁਰੂ ਦੀ ਮਿਹਰ ਨਾਲ ਅੱਜ ਆਪਣੀ ਟੀਮ ਨੂੰ ਮੌਕਾ ਮਿਲਿਆ, ਸੇਵਾ ਮਿਲੀ ਇਹ।
दो दिन खाना है।
ਤੇ ਅੱਜ ਆਪਾਂ
दो दिन खाना है, एक रोटी दो।
ਇਹ ਰੋਟੀ ਖਾਣੇ ਆ ਬਾਈ ਬੈਂਜਮਿਨ, ਰੋਟੀ ਖਾਣੇ ਆਪਾਂ।
एक रोटी दो, एक रोटी।
ਖਾਣੇ ਖਾਣੇ ਰੋਟੀ।
हाँ।
ਅਰਦਾਸ ਕਰੋ ਵੀਰ ਵਾਸਤੇ। ਹੁਣ ਆਪਣੇ ਨਾਲ ਆਸ਼ਰਮ 'ਚ ਜਾਊਗਾ, ਉੱਥੇ ਹੀ ਰਹੂਗਾ। ਇੱਥੇ ਵਿਚਾਰਾ ਝਾੜੀਆਂ ਦੇ ਵਿੱਚ, ਮਿੱਟੀ ਦੇ ਵਿੱਚ ਪਿਆ ਸੀ। ਉੱਥੇ ਇਹਨੂੰ ਮੰਜਾ ਬਿਸਤਰਾ, ਵਧੀਆ ਕੱਪੜੇ, ਲੋੜ ਅਨੁਸਾਰ ਦਵਾਈ ਦਾਰੂ ਜਿਹੜੀ ਚੀਜ਼ ਆ ਉਹ ਮਿਲੂਗੀ। ਸਿਆਲਾਂ ਦੇ ਵਿੱਚ, ਇੰਨੀਆਂ ਗਰਮੀਆਂ ਦੇ ਵਿੱਚ ਵੀ ਇਹ ਇਹਨਾਂ ਹਾਲਾਤਾਂ 'ਚ ਹੀ ਇੱਥੇ ਘੁੰਮਦਾ ਸੀ ਵੀਰ। ਤੇ ਅੱਜ ਵਾਹਿਗੁਰੂ ਨੇ ਆਪ ਨੂੰ ਇੱਥੇ ਭੇਜਿਆ ਵਾਹਿਗੁਰੂ ਨੇ ਮਿਹਰ ਕਰਕੇ, ਤੇ ਅੱਜ ਆਪਾਂ ਵੀਰ ਨੂੰ ਨਾਲ ਲੈ ਕੇ ਚੱਲੇ ਆਂ।
दो दिन खाना है, एक रोटी दो, एक रोटी दो।
ਅਰਦਾਸ ਕਰਿਓ ਵੀਰ ਵਾਸਤੇ ਕਿ ਵੀਰ ਦੀ ਆਉਣ ਵਾਲੀ ਜਿਹੜੀ ਜ਼ਿੰਦਗੀ ਆ ਵਧੀਆ ਤਰੀਕੇ ਨਾਲ ਬਸਰ ਹੋ ਸਕੇ।
ਮਹਾਰਾਜ ਇਹਨੂੰ ਆਪਦੇ ਘਰ ਪਰਿਵਾਰ ਚ ਲੈ ਜੇ।
ਜੀ। ਹਾਂਜੀ, ਇਹਦਾ ਪਰਿਵਾਰ ਮਿਲ ਜੇ ਤਾਂ ਚਲ ਵਧੀਆ ਗੱਲ ਆ। ਵੀਡੀਓ ਸ਼ੇਅਰ ਕਰਿਓ, ਸ਼ਾਇਦ ਇਹਦਾ ਪਰਿਵਾਰ ਮਿਲ ਜੇ ਜੀ।
ਕੀ ਹਾਲ ਹੋਵੇ ਜਿਨ੍ਹਾਂ ਦੇ ਸਿਰ ਤਾਂ
ਜੀ। ਹਾਂਜੀ, ਹਾਂਜੀ। ਠੀਕ ਹੈ ਬੈਂਜਮਿਨ, ਚਲੇ। ਧੰਨਵਾਦ ਆ ਜੀ। ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।